ਤੇ ਨਾਲ ਤੁਸੀਂ ਸਾਹਮਣੇ ਕਾਹਲੋਂ ਸਾਹਿਬ ਦੀ ਤਸਵੀਰ ਵੀ ਦੇਖ ਰਹੇ ਹੋ। ਕਿਆ ਬਾਤ ਹੈ, ਕਿਆ ਬਾਤ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਤੁਸੀਂ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ GM7। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਪਿੰਡ ਨਿੱਕੋਸਰਾਂ, ਨੀਅਰ ਡੇਰਾ ਬਾਬਾ ਨਾਨਕ। ਸਾਡੇ ਨਾਲ ਇੱਕ ਜੀ ਪਰਸਨੈਲਿਟੀ ਬੈਠੀ ਹੈ, ਇੱਕ ਹਸਤੀ ਬੈਠੇ ਨੇ ਸਰਦਾਰ ਨਿਰਮਲ ਸਿੰਘ ਕਾਹਲੋਂ ਜੀ, ਜੋ ਕਿ ਉੱਘੇ ਸਮਾਜ ਸੇਵਕ ਨੇ। ਕਿਸੇ ਵੀ ਗਰੀਬ ਗੁਰਬੇ ਨੂੰ ਲੋੜ ਪੈਂਦੀ ਆ ਤਾਂ ਪਹਿਲ ਦੇ ਆਧਾਰ 'ਤੇ ਉੱਥੇ ਪਹੁੰਚ ਕੇ ਆਪਣਾ ਫਰਜ਼ ਨਿਭਾਉਂਦੇ ਨੇ। ਔਰ ਸਾਡੇ ਲਈ ਸਤਿਕਾਰਯੋਗ ਵੀ ਹੋਰ ਨੇ ਕਿ ਇੰਡੀਅਨ ਆਰਮੀ ਦੇ ਵਿੱਚ ਨੌਕਰੀ ਕਰਕੇ ਆਏ ਨੇ ਔਰ ਪਲੱਸ ਜਦੋਂ ਆ ਗਏ ਨੇ ਤਾਂ ਹੁਣ ਇੱਕ ਜਥੇਬੰਦੀ ਆ, ਉਹਦੇ ਪ੍ਰਧਾਨ, ਪੰਜਾਬ ਪ੍ਰਧਾਨ ਦੇ ਮੁੱਖ ਸਲਾਹਕਾਰ ਨੇ। ਔਰ ਇਹੋ ਜਿਹੀ ਹਸਤੀ ਨੇ ਅੱਜ ਸਾਨੂੰ ਟਾਈਮ ਦਿੱਤਾ, ਸਾਡੇ ਲਈ ਵੀ ਮਾਣ ਦੀ ਗੱਲ ਆ ਕਿ ਸਾਨੂੰ 15 ਤੋਂ 20 ਦਿਨ ਹੋ ਗਏ ਸੀ ਜੀ ਕਾਹਲੋਂ ਸਾਹਿਬ ਕੋਲ ਟਾਈਮ ਮੰਗਦੇ ਆ ਕਿ ਕਾਹਲੋਂ ਸਾਹਿਬ ਟਾਈਮ ਦੇ ਦਿਓ, ਕਿ ਪਰਸਨਲ ਇੰਟਰਵਿਊ ਕਰਨੀ ਹੈ। ਤੇ ਅੱਜ ਉਹ ਫ੍ਰੀ ਹੋਏ ਨੇ ਤੇ ਅੱਜ ਅਸੀਂ ਉਹਨਾਂ ਦੇ ਪਿੰਡ ਪਹੁੰਚੇ ਹਾਂ ਨਿੱਕੋਸਰਾਂ, ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਕਰਦੇ ਕਾਹਲੋਂ ਸਾਹਿਬ, ਹੁਣ ਦੱਸੋ ਜੀ ਥੋੜ੍ਹਾ ਜਿਹਾ ਖੁੱਲ੍ਹ ਕੇ ਕਿ ਲੋਕਾਂ ਦਾ ਕਿਵੇਂ ਹੁੰਗਾਰਾ ਮਿਲ ਰਿਹਾ ਤੁਹਾਨੂੰ ਔਰ ਲੋਕੀ ਤੁਹਾਨੂੰ ਕੀ ਜਵਾਬ ਦੇ ਰਹੇ?
ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ। ਲੋਕੀ ਅਜੇ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ, ਜਿਨ੍ਹਾਂ ਸਕੀਮਾਂ ਚਲਾਈਆਂ ਸੀ, ਜਿੱਦਾਂ ਜੱਟਾਂ ਵਾਸਤੇ ਪਾਣੀ ਟਿਊਬਵੈੱਲ ਦੇ ਜਿਹੜਾ ਬਿੱਲ ਮਾਫ ਕੀਤੇ ਸੀ, ਟਰੈਕਟਰ ਨੂੰ ਗੱਡਾ ਕਹਿ ਕੇ ਇਹਦਾ ਮਤਲਬ ਕਿ ਉਹਨਾਂ ਨੇ ਮਾਫ ਕੀਤਾ ਸੀ। ਬਾਕੀ ਜਿਹੜੇ ਸ਼ਗਨ ਸਕੀਮ ਚਲਾਈ ਸੀ, ਆਟਾ ਮਿਲਦਾ ਸੀ ਗਰੀਬਾਂ ਨੂੰ, ਦਾਲ ਮਿਲਦੀ ਸੀ, ਸਭ ਕੁਝ ਮਿਲਦਾ ਸੀ। ਉਹ ਜਿੱਥੇ ਜਾਂਦੇ ਲੋਕੀ ਬਾਦਲ ਸਾਹਿਬ ਨੂੰ ਯਾਦ ਕਰਦੇ ਆ। ਤੇ ਹੁਣ ਜਿਹੜੀਆਂ ਸਰਕਾਰਾਂ ਆਈਆਂ ਨੇ, ਇਹਨਾਂ ਨੇ ਆ ਕੇ ਬੰਦ ਦੇ ਬਰਾਬਰ ਕੀਤਾ ਵਾ, ਤੇ ਜਿਹੜਾ ਸੈਂਟਰ ਵੱਲੋਂ ਮਿਲਦਾ ਉਹ ਵੀ ਕਦੀ ਆਉਂਦਾ ਕਦੀ ਨਹੀਂ ਆਉਂਦਾ। ਇਸ ਕਰਕੇ ਦੁਨੀਆ ਦਾ ਰੁਝਾਨ ਫਿਰ ਸ਼੍ਰੋਮਣੀ ਅਕਾਲੀ ਵੱਲ ਉਹ ਉਭੜਿਆ ਹੈ ਤੇ ਉਹ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਤੇ ਉਹ ਜਿਹੜੀਆਂ ਸਕੀਮਾਂ ਚਲਾਈਆਂ, ਉਹ ਕਹਿੰਦੇ ਦੁਬਾਰਾ ਅਕਾਲੀ ਦਲ ਆਵੇ ਤਾਂ ਸਾਨੂੰ ਪੂਰੀਆਂ ਸੁੱਖ ਸਹੂਲਤਾਂ ਮਿਲਣ। ਅਸੀਂ ਅਕਾਲੀ ਦਲ ਦੇ ਨਾਲ ਖੜ੍ਹੇ ਹਾਂ। ਬਾਕੀ ਇਹ ਵੀ ਉਹਨਾਂ ਕਿਹਾ ਵੀ ਇਹ ਨਹੀਂ ਵੇਖਣਾ ਵੀ ਅਸੀਂ ਤੁਹਾਡੇ ਨਾਲ ਤੁਰਦੇ ਕਿ ਨਹੀਂ ਤੁਰਦੇ, ਇਹ ਤੁਹਾਨੂੰ 4 ਤਰੀਕ ਨੂੰ ਰਿਜ਼ਲਟ ਦੱਸੇਗਾ ਵੀ ਅਸੀਂ ਕਿੱਥੇ ਆ ਤੇ ਤੁਹਾਡੇ ਨਾਲ ਹੀ ਆ ਤੇ ਦਿਲੋਂ ਨਾਲ ਆ ਤੁਹਾਡੇ ਨਾਲ, ਤੁਹਾਨੂੰ ਬਹੁਤ ਪਿਆਰ ਕਰਦੇ।
ਮਤਲਬ ਇੱਕ ਤਰ੍ਹਾਂ ਦਾ ਆਪਾਂ ਡਰ ਕਹਿ ਸਕਦੇ ਹਾਂ ਲੋਕਾਂ ਦੇ ਵਿੱਚ ਕਿ ਵੋਟਾਂ ਤੁਹਾਨੂੰ ਪਾਵਾਂਗੇ ਕਾਹਲੋਂ ਸਾਹਿਬ, ਤੁਹਾਡੀ ਪਾਰਟੀ ਨੂੰ ਪਾਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਜੇ ਤੁਸੀਂ ਖੁੱਲ੍ਹ ਕੇ ਸਾਹਮਣੇ ਕਹੋ ਤੁਸੀਂ ਉਹ ਨਹੀਂ ਆ ਸਕਦੇ।
ਡਰ ਦਾ ਇਹ ਸਮਝ ਲਓ ਵੀ ਜਿੱਦਾਂ ਹੁਣ ਆਮ ਪਾਰਟੀ ਦੇ ਅਜੇ 2 ਸਾਲ ਬਾਕੀ ਆ, ਲੋਕਾਂ ਦੇ ਕੁਝ ਕੰਮ ਹੁੰਦੇ ਆ ਤੇ ਕੁਝ ਜਿਹੜੇ ਪਿੰਡਾਂ ਦੇ ਵਿੱਚ ਲੋਕਲ ਲੀਡਰ ਹੁੰਦੇ ਆ, ਉਹ ਫਿਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਇਸ ਕਰਕੇ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ। ਤੇ ਬਾਕੀ ਕਹਿੰਦੇ ਵੋਟਾਂ ਬਾਰੇ ਤੁਸੀਂ ਚਿੰਤਾ ਨਹੀਂ, ਵੋਟਾਂ ਤੁਹਾਨੂੰ ਸਭ ਪੈਣਗੀਆਂ, ਉਹਦੇ ਬਾਰੇ ਤੁਸੀਂ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਭਰਮ ਨਹੀਂ ਹੋਣਾ ਚਾਹੀਦਾ।
ਹੀ ਇੱਕ ਪਾਰਟੀ ਦਾ ਬੰਦਾ ਜਿਹੜਾ ਅੱਜ ਕਹਿਣ ਡਿਆ, ਕਹਿੰਦਾ ਕਿ ਜਦੋਂ ਕਿਸੇ ਮੈਂ ਹੁੰਦਾ ਨਹੀਂ ਸੀ ਨਾ ਕਿਤੇ ਅਵੇਲੇਬਲ, ਤੇ ਮੈਨੂੰ ਭੇਜ ਦਿੰਦੇ ਸੀ, ਤੇ ਮੈਨੂੰ ਉਸ ਮਾਤਾ ਨੇ ਕਿਹਾ ਵੀ ਪਿੰਡ ਪੁੱਤ ਜੇ ਤੁਹਾਡੀ ਸਰਕਾਰ ਬਣੀ ਤਾਂ ਨਸ਼ਾ ਮੁਕਾ ਦੋਗੇ? ਤੇ ਕਹਿੰਦਾ ਜੀ ਹਾਂ ਮਾਤਾ ਮੁਕਾ ਦਾਂਗੇ। ਤੇ ਉਹ ਬੰਦੇ ਦੀ ਆਪਣੀ ਜ਼ਬਾਨੀ ਆ ਜੀ, ਇੱਕ ਚੰਗਾ ਟੌਪ ਦਾ ਕਲਾਕਾਰ ਬੰਦਾ ਆ ਜੀ ਉਹ, ਠੀਕ ਹੈ ਜੀ। ਔਰ ਉਹ ਬੰਦੇ ਨੇ ਕਿਹਾ, ਕਹਿੰਦਾ ਜੀ ਅੱਜ ਹੁਣ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ, ਮੈਂ ਤਾਂ ਸ਼ਰਮਿੰਦਾ ਹੀ ਹੋਇਆ ਪਿਆ।
ਨਸ਼ੇ ਦੇ ਬਾਰੇ ਤਾਂ ਮੈਂ ਇੱਕੋ ਹੀ ਕਹੂੰਗਾ ਵੀ ਇਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਹੀਂ ਆ। ਨਸ਼ੇ ਤੇ ਅੱਗੇ ਨਾਲੋਂ ਕਈ ਗੁਣਾ ਵਧਿਆ ਵਾ। ਪਿੰਡਾਂ ਦੇ ਵਿੱਚ ਨਹੀਂ ਦੇ ਹਾਲਾਤ ਵੇਖ ਲਓ, ਸਾਡੇ ਲਾਗੇ ਪਿੰਡ ਦੇ ਤਲਵੰਡੀ ਰਾਮਾ, ਸ਼ਾਹਪੁਰ ਜਾਜਨਾ, ਸਾਰੇ ਮਤਲਬ ਕਿ ਨਸ਼ੇ ਦੇ ਵਿੱਚ ਜਿਹੜੀ ਦਿਹਾੜੀ ਕਰਕੇ ਆਉਂਦੇ ਆਉਂਦੇ ਨਸ਼ਾ ਲੈਂਦੇ, ਖਾਂਦੇ ਪਏ ਰਹਿੰਦੇ। ਮੰਦਾ ਹਾਲ ਆ। ਮਾਂ ਪਿਓ ਰੋਣ ਡਿਆ ਵੀ ਬੱਚੇ ਕਮਾਈ, ਉਹਨਾਂ ਦੇ ਬੱਚੇ ਵੀ ਪਾਲਣੇ ਪੈਣ ਡਏ ਆ। ਨਸ਼ੇ ਵੱਲ ਤਾਂ ਕੋਈ ਨਸ਼ਾ ਦੇ ਅੱਗੇ ਨਾਲੋਂ ਕਈ ਗੁਣਾ ਵੱਧ ਗਿਆ। ਇਹਨਾਂ ਨੇ ਅਕਾਲੀਆਂ ਨੂੰ ਬਦਨਾਮ ਕੀਤਾ ਸੀ, ਉਹਦਾ ਕਾਂਗਰਸ ਵੀ ਰਹੀ ਆ, ਇਹ ਵੀ ਰਹੇ ਆ। ਨਾ ਤੇ ਇਹਨਾਂ ਕੋਲ ਅਜੇ ਤੱਕ ਉਹ ਗੈਂਗ ਉਹ ਫੜਿਆ ਗਿਆ ਨਸ਼ੇ ਦਾ ਸੌਦਾਗਰ, ਗੱਲਾਂ ਮਾਰੀ ਜਾਂਦੇ। ਉਹਦਾ ਨਸ਼ਾ ਅੱਗੇ ਨਾਲੋਂ ਕਈ ਗੁਣਾ ਵਧਣ ਫੁੱਲਣ ਡਿਆ ਵਾ ਅਤੇ ਇਹ ਕਮਾਈ ਕਰਕੇ ਖਾਣ ਡਏ ਆ। ਬਾਕੀ ਜਿਹੜਾ ਇਹਨਾਂ ਦਾ ਤੁਸੀਂ ਕਹਿਣ ਡਏ ਹੋ ਵੀ ਸਹੂਲਤਾਂ ਸਹੂਲਤਾਂ ਕੀ ਦੇਣੀਆਂ, ਤੇ ਮਸਾਂ ਉਹਦੇ ਕੇਜਰੀਵਾਲ ਦੇ ਹੈਲੀਕਾਪਟਰ ਤੇਲ ਪਵਾਈ ਜਾਂਦੇ, ਉਹਨੂੰ ਘੁਮਾਈ ਜਾਣੇ। ਇਹਨਾਂ ਬੜਾ ਇਹਨਾਂ ਨੇ ਸਹੂਲਤਾਂ ਕਾਹਦੀਆਂ ਦੇਣੀਆਂ ਨੇ, ਐਵੇਂ ਵਾਧੂ ਗੱਲਾਂ ਕਰੀ ਫਿਰਦੇ ਆ।
ਵੇਖੋ ਜੀ, ਕਰਜ਼ਾ ਚੱਕ ਕੇ ਸੈਂਟਰ ਤੋਂ, ਕਰਜ਼ਾ ਚੱਕ ਕੇ ਸੈਂਟਰ ਤੋਂ ਆ ਕੇ ਤੁਸੀਂ ਬੋਰਡਾਂ ਤੇ ਲਾਉਣ ਡਏ ਹੋ। ਕੱਲ੍ਹ ਤੁਸੀਂ ਕਹਿੰਦੇ ਸੀ ਭਾਜੀ ਅਸੀਂ ਤੁਹਾਡੇ ਵਰਗੇ ਬੰਦੇ ਆ, ਆਪਾਂ 3 ਰੁਪਈਆਂ ਦਾ ਪੈਨ ਰੱਖਿਆ, 3 ਰੁਪਈਆਂ ਦਾ ਰਹੂਗਾ। ਆਪੀ ਆ ਜਾਂ 250-300 ਦੀ ਸ਼ਰਟ ਪਾਈ ਆ ਕੇਜਰੀਵਾਲ ਸਾਹਿਬ, ਇਹੋ ਹੀ ਪਾਈ ਰੱਖਾਂਗੇ। ਤੇ ਅੱਜ ਉਹਨਾਂ ਦੇ 3-3 ਲੱਖ ਦੇ, 60-60 3 ਲੱਖ ਰੁਪਏ ਦੀ ਨਾ ਟਾਇਲਟ ਦੀਆਂ ਸ਼ੀਟਾਂ ਲੱਗੀਆਂ ਨੇ, ਜਿਹੜਾ ਕਿ ਸ਼ੀਸ਼ ਮਹਿਲ ਇੱਕ ਕਾਫੀ ਤਗੜਾ ਪ੍ਰੋਗਰਾਮ ਵੀ ਚੱਲਿਆ ਜੀ, ਜਿਸ 'ਚ ਇਨਵੈਸਟੀਗੇਸ਼ਨ ਹੋਈ।
ਹੁਣ ਇਹ ਤੁਸੀਂ ਇਹ ਭਗਵੰਤ ਮਾਨ ਸਾਹਿਬ ਦਾ ਲਾ ਲਓ, ਸੀਐਮ ਪੰਜਾਬ ਨੇ, ਇਹਨਾਂ ਦੀ ਜਿਹੜੀ ਇਹਨਾਂ ਸਿਕਿਉਰਿਟੀ ਚੱਲਦੀ ਆ, ਇੰਨੀ ਅੱਜ ਤੱਕ ਕਿਸੇ ਸੀਐਮ ਦੀ ਜਿੰਨੀ ਦੀ ਸਿਕਿਉਰਿਟੀ ਚੱਲਦੀ ਆ। ਅਤੇ ਅਸੀਂ ਵੀ ਕੱਲ੍ਹ ਪਰਸੋਂ ਪ੍ਰੋਟੈਸਟ ਕੀਤਾ ਸੀਗਾ ਕਿ ਸਾਡਾ ਇੱਕ ਮੰਗ ਪੱਤਰ ਸੀ ਫੌਜੀਆਂ ਦਾ, ਅਸੀਂ ਫਤਿਹਗੜ੍ਹ ਦੇਣ ਗਏ, ਇਹਨਾਂ ਕੋਲ ਲੈਣ ਦਾ ਟਾਈਮ ਨਹੀਂ ਅਤੇ ਉਹਨਾਂ ਨੇ ਸਾਨੂੰ ਧੱਕੇ ਮਾਰ ਕੇ ਪਰੇ ਪਰੇ ਕੀਤਾ। ਅਤੇ ਇਹ ਕਿਸੇ ਨੂੰ ਮਿਲ ਕੇ ਹੀ ਖੁਸ਼ ਨਹੀਂ ਗਾ ਅਤੇ ਕਿਸੇ ਨੂੰ ਮਤਲਬ ਕਿ ਮਿਲ ਕੇ ਵੀ ਉੱਥੇ ਰੋਡ ਸ਼ੋਅ 5 ਮਿੰਟ ਦਾ ਰੋਡ ਸ਼ੋਅ ਕਰਕੇ ਨਿਕਲ ਗਏ। ਕਿਸੇ ਨੂੰ ਮਤਲਬ ਕਿ ਇੱਕ ਪਰੇ ਬੱਲ ਟੈਲੀਵਿਜ਼ਨ ਸੀ, ਉਹਨੇ ਬੜਾ ਬੰਦੋਬਸਤ ਕੀਤਾ ਸੀ, ਉਹ ਆਂਹਦਾ ਮੇਰੇ ਕੋਲ ਸਰੋਪਾ ਨਹੀਂ ਲੈਣ ਦਾ ਟਾਈਮ ਨਹੀਂ ਭਗਵੰਤ ਆਪਣੇ ਸੀਐਮ ਸਾਹਿਬ ਕੋਲ। ਇਹ ਤਾਂ ਬਸ ਐਵੇਂ ਫਾਰਮੈਲਿਟੀ ਪੂਰੀ ਕਰਨ ਡੇ, ਬਾਕੀ ਇਹਨਾਂ ਦੇ ਪੱਲੇ ਕੱਖ ਨਹੀਂ, ਐਵੇਂ ਝੂਠ ਮਾਰੀ ਜਾਂਦੇ ਕੋਈ ਕੁਛ।
ਉਦੋਂ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਜਿਹੜੇ ਕਿ ਪਹਿਲੋਂ ਕਹਿੰਦੇ ਜੀ ਨਸ਼ਾ ਤਾਂ ਅਸੀਂ ਦਿਨਾਂ 'ਚ ਨਹੀਂ, ਹਫ਼ਤੇ ਮਹੀਨਿਆਂ 'ਚ ਨਹੀਂ, ਹਫ਼ਤਿਆਂ 'ਚ ਖਤਮ ਕਰ ਦੇਣਾ, ਉਹ ਵੀ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਮੈਡਮ ਹੈ ਜੀ ਚੁਟਕੀ ਵਾਲੀ, ਜਿਹੜੀ ਐਂ ਕਹਿੰਦੀ ਸੀ ਚੁਟਕੀ ਮਾਰ ਕੇ ਆਪਾਂ MSP ਦੇ ਦੇਣੀ ਆ, ਤੇ ਅੱਜ ਉਹ ਆਪ ਮੰਨਦੇ ਵੀ ਆ ਵੀ ਮੈਨੂੰ ਇਹ 5 ਮਿੰਟ ਨਹੀਂ ਸੀ ਕਹਿਣੇ ਚਾਹੀਦੇ। ਔਰ ਹਾਲਾਤ ਜਿਹੜੇ ਅੱਜ ਦੇ ਆ, ਉਹ ਨਸ਼ਿਆਂ ਦਾ ਸਾਰਿਆਂ ਨੂੰ ਵੀ ਪਤਾ ਵੀ ਪਾਰਟੀ ਉਹ ਕਿੱਥੇ ਕੁ ਸਟੈਂਡ ਕਰਦੀ ਆ, ਲੋਕਾਂ ਦੀ ਉਹਨਾਂ ਨਾਲ ਕੀ ਰਾਏ ਆ। ਤੁਸੀਂ ਇਸ ਸੰਬੰਧੀ ਕੀ ਕਹਿੰਦੇ ਹੋ? ਕਿੱਥੇ ਇੱਕ ਮੌਤ ਹੁੰਦੀ ਸੀ, ਹੁਣ ਚਾਰ ਹੁੰਦੀਆਂ।
ਇਹ ਜਦੋਂ ਪਹਿਲਾਂ ਕਾਂਗਰਸ ਆਈ ਸੀ, ਇਹਨਾਂ ਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਵੀ ਅਸੀਂ 4 ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ।
ਹਾਂਜੀ,
ਉਹ 5 ਸਾਲ ਰਹੇ, ਉਹਨਾਂ ਕੋਲ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਵਧਿਆ। ਹੁਣ 2.5 ਸਾਲ ਆਮ ਪਾਰਟੀ ਆਈ ਨੂੰ ਹੋ ਗਏ ਆ। ਸਾਡੇ ਪਿੰਡ ਜਿੱਥੇ ਤੁਸੀਂ ਬੈਠੇ ਹੋ, ਉਹ ਇਹ ਪਿੰਡ ਦੇ ਹਾਲਾਤ ਇਹ ਵੀ ਓਨੇ ਬੰਦੇ ਪੀਣ ਵਾਲੇ ਨਹੀਂ ਜਿੰਨੇ ਵੇਚਣ ਵਾਲੇ ਆ। ਨਸ਼ੇ ਦੀ ਇਹ ਹਾਲਾਤ ਆ। ਮੈਂ ਕਈ ਵਾਰ ਇੱਕ ਵੀਡੀਓ ਵਿੱਚ ਕਹਿ ਚੁੱਕਾ ਵੀ ਸਾਡੇ ਤੇ ਜਵਾਨੀ ਸਾਡੇ ਪਿੰਡ ਕਈ ਹੁਣ ਵੀ ਲੇਟੈਸਟ 3 ਦਿਨ ਪਹਿਲਾਂ ਇੱਕ ਬੰਦਾ ਮਰ ਗਿਆ ਓਵਰਡੋਜ਼ ਨਾਲ। ਸਾਡੇ ਪਿੰਡ ਮਹੀਨੇ ਬਾਅਦ, 2 ਮਹੀਨੇ ਬਾਅਦ ਓਵਰਡੋਜ਼ ਨਾਲ ਮੌਤ ਹੋਈ ਰਹਿੰਦੀ ਆ। ਅਤੇ ਲਾਗੇ ਲਾਗੇ ਸਾਡਾ ਪਿੰਡ ਮਸ਼ਹੂਰ ਆ ਨਸ਼ੇ ਦਾ, ਅਤੇ ਅੱਗੇ ਨਾਲੋਂ ਦੂਣਾ ਤੀਣਾ ਕਾਰੋਬਾਰ ਵਧਿਆ ਵਾ। ਅਤੇ ਇੱਥੇ ਵਿੱਚ ਕੋਈ ਨਸ਼ੇ ਦੀ ਨਹੀਂ। ਬਾਕੀ ਜਿਹੜੀ MSP ਬਾਰੇ ਦੱਸਿਆ, ਉਹ ਬੀਬੀ ਨੇ ਲੋਕਾਂ ਨੂੰ ਉਹ ਕੇਜਰੀਵਾਲ ਦੇ ਸੁਪਨੇ ਵਿਖਾਏ ਸੀਗੇ। ਇਹਨਾਂ ਨੇ MSP ਤੇ ਕੀ ਦੇਣੀ ਹੈ? ਇਹਨਾਂ ਨੇ ਮਤਲਬ ਕਿ ਬੜਾ ਮੰਦਾ ਹਾਲ ਹੈ। ਇਹ ਕੀ ਕਰਨਗੇ? ਸਾਰੇ ਕਰਜ਼ੇ 'ਤੇ ਸਰਕਾਰ ਚੱਲ ਰਹੀ, ਕਰਜ਼ਾ ਲੈ ਲੈ ਕੇ ਸਰਕਾਰ ਚੱਲ ਰਹੀ ਹੈ। ਇਹਨਾਂ ਨੇ ਕਿਸੇ ਨੂੰ ਕੀ ਦੇਣਾ? ਐਵੇਂ ਗੱਲਾਂ ਇਹ ਗੱਲਾਂ ਕਹਿਣ ਦੀਆਂ ਗੱਲਾਂ ਨੇ, ਕੋਈ ਨਹੀਂ ਹੈਗਾ ਕਿਸੇ ਵੀ ਕੰਮ ਦੇ ਵਿੱਚ ਇਹਨਾਂ ਦੀ ਕਾਮਯਾਬੀ ਨਹੀਂ ਹੈ। ਇਹ ਮਤਲਬ ਕਿ ਹਰ ਕੰਮ ਦੇ ਵਿੱਚ ਫੇਲ ਆ ਗੌਰਮੈਂਟ।
ਤੇ ਕਾਹਲੋਂ ਸਾਹਿਬ, ਜਦੋਂ ਇਹ ਕਹਿੰਦੇ ਜੀ ਅਸੀਂ ਨਾ ਵੇਖੋ ਜੀ ਬਿੱਲ ਮਾਫ ਕਰਤਾ, ਜੋ ਪਿਛਲੀਆਂ ਸਹੂਲਤਾਂ ਚੱਲ ਰਹੀਆਂ ਸੀਗੀਆਂ ਉਹ ਵੀ ਚੱਲਣ ਰੱਖਦੀਆਂ, ਤੇ ਉਸ ਤੋਂ ਬਾਅਦ ਵੀ ਹੁਣ ਜਿਹੜੀਆਂ ਅੱਜ ਪਿੰਡਾਂ 'ਚ ਜਾ ਕੇ ਕਹਿੰਦੇ ਜੀ ਅਸੀਂ ਆਪਣੇ ਨਾ ਰਿਪੋਰਟ ਕਾਰਡ ਤੇ ਵੋਟਾਂ ਮੰਗਣ ਡਏ ਆ, ਤੇ ਰਿਪੋਰਟ ਕਾਰਡ ਤੇ ਜਨਤਾ ਨੂੰ ਵੀ ਪਤਾ, ਤੇ ਜਿਹੜਾ 1000 ਰੁਪਈਆ ਮਹੀਨਾ ਆ ਉਹ ਵੀ ਅਸੀਂ ਸ਼ੁਰੂ ਕਰ ਦੇਣਾ, ਉਹ ਹੁਣ ਹੀ ਕਿਉਂ ਚੇਤਾ ਆਇਆ 1000 ਰੁਪਈਏ ਦਾ?
ਵੇਖੋ, ਜਿਹੜੀਆਂ ਇਹਨਾਂ ਨੇ 1000 ਰੁਪਈਆ ਵਾ, 2.5 ਸਾਲ ਲੰਘ ਗਏ ਆ, ਆਹ ਇਲੈਕਸ਼ਨ ਹੁਣ ਲੰਘ ਜਾਣੀ ਆ, ਫਿਰ 27 ਤੱਕ ਵੀ ਇਹਨਾਂ ਦਾ ਇਹੋ ਰਹਿਣਾ ਲਾਰਾ, ਫਿਰ 27 ਨੂੰ ਕਹਿ ਦੇਣਗੇ ਵੀ ਅਸੀਂ 1100 ਦੀ 1200 ਕਰ ਦਾਂਗੇ। ਜਿੰਨਾ ਚਿਰ ਕਿਸੇ ਨੂੰ ਦਿੰਦੇ ਨਹੀਂ ਆ, ਇਹਨਾਂ ਨੇ ਜਿਹੜੀਆਂ ਸਕੀਮਾਂ ਸੀ, ਜਿੱਦਾਂ ਕਣਕ ਮਿਲਦੀ, ਹੁਣ ਕਣਕ ਇਹਨਾਂ ਬੰਦ ਕਰਤੀ ਆ। ਇਹ ਸੈਂਟਰ ਦੀ ਆਉਂਦੀ ਹੈ 2 ਰੁਪਏ, ਉਹ ਕਦੀ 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 ਆਉਂਦੀ ਆ, ਬਹੁਤ ਘੱਟ ਆਉਂਦੀ ਆ। ਅਤੇ ਇਹ ਸਭ ਮਤਲਬ ਕਿ ਇਹਨਾਂ ਕੋਲ ਚੱਲਣੀ ਕੀ ਸਕੀਮ? ਇਹਨਾਂ ਨੇ ਤਾਂ ਸਾਡੇ ਆ ਕੇ ਜਿਹੜੇ ਸੁਵਿਧਾ ਸੈਂਟਰ ਵੀ ਬਾਦਲ ਸਾਹਿਬ ਨੇ ਪਿੰਡ ਪਿੰਡ ਖੋਲ੍ਹੇ ਸੀ, ਪਹਿਲਾਂ ਕੈਪਟਨ ਸਾਹਿਬ ਨੇ ਬੰਦ ਕੀਤੇ, ਉਹ ਵੀ ਹੁਣ ਇਹਨਾਂ ਕੋਲ ਚਾਲੂ ਨਹੀਂ ਹੋਏ। ਹਰ ਜਗ੍ਹਾ ਮਤਲਬ ਕਿ ਕੋਈ ਵੀ ਇਹਨਾਂ ਦੇ ਵਿੱਚ ਕੰਮ ਤਾਂ ਇਹਨਾਂ ਕੋਲ ਚੱਲ ਨਹੀਂ ਰਿਹਾ। ਜਿਹੜੇ ਕੰਮ ਹੀ ਜਦੋਂ ਹਰ ਕੰਮ ਅਸੀਂ ਕਰਜ਼ਾ ਚੁੱਕ ਕੇ ਸੈਂਟਰ ਤੋਂ ਕਰਾਉਣੇ ਆ, ਅਤੇ ਅਸੀਂ ਉਹਦੇ ਵਿੱਚ ਕੀ ਕਰਨਾ, ਅਸੀਂ ਕਿੱਦਾਂ ਕਿਹੜੀ ਸਹੂਲਤ ਅਸੀਂ ਦੇ ਸਕਦੇ?
ਨਹੀਂ
ਕੋਈ ਸਹੂਲਤ ਨਹੀਂ ਦੇ ਸਕਦੇ ਕਰਜ਼ੇ ਚੁੱਕ।
ਨਹੀਂ, ਸੈਂਟਰ ਦੇ ਕਾਹਲੋਂ ਸਾਹਿਬ, ਸੈਂਟਰ ਕਹਿਣ ਡਿਆ ਜੀ, ਗੱਲ ਵਾਕਈ ਸੀ ਜੀ, ਅਸੀਂ ਉਹਦੇ ਤਕੋਲ ਜੀ ਉਹਦੀ ਪੜਤੋਲ ਵੀ ਕੀਤੀ ਆ, ਠੀਕ ਹੈ ਜੀ, ਇੱਕ ਸੀਨੀਅਰ ਪੱਤਰਕਾਰ ਹਨ, ਟੌਪ ਚੈਨਲ 'ਚ ਕੰਮ ਕਰਨ ਡਏ ਕਿ ਸੈਂਟਰ ਵੱਲੋਂ ਪੈਸਾ ਇਹਨਾਂ ਨੂੰ ਮਿਲਦਾ ਜ਼ਰੂਰ ਹੈ ਜੀ, ਠੀਕ ਹੈ ਜੀ, ਲੇਕਿਨ ਜਦੋਂ ਤੱਕ ਤੁਹਾਡੇ ਜਨਤਾ ਤੱਕ ਆਉਂਦਾ ਨਾ, ਉਹ 100 ਰੁਪਈਏ ਅੱਜ ਚੱਲਿਆ ਤੇ ਜਨਤਾ ਤੱਕ ਆਉਂਦਿਆਂ ਆਉਂਦਿਆਂ 10 ਰੁਪਈਏ ਰਹਿ ਜਾਣ।
ਹੂੰ ਹੂੰ।
ਔਰ ਦੂਸਰੀ ਗੱਲ ਕਿ ਜਿਹੜੇ ਕਹਿੰਦੇ ਸੀ ਕਿ ਆਪਾਂ ਕਰਦੇ ਕਰਦੇ, ਅੱਛਾ ਕਾਹਲੋਂ ਸਾਹਿਬ, ਆਪਾਂ ਟੂ the point ਤੇ ਆਉਂਦੇ ਹਾਂ, ਠੀਕ ਹੈ ਵੀ ਜੇ ਤੁਹਾਨੂੰ ਇਸ ਚੀਜ਼ ਦਾ ਕਿਸੇ ਚੀਜ਼ ਦਾ ਪਤਾ ਹੀ ਨਹੀਂ ਆ ਕਿ ਅੱਜ ਤੁਸੀਂ ਮਾਫੀ ਮੰਗਣ ਡਏ ਹੋ ਕਿ ਮੈਨੂੰ 5 ਮਿੰਟ ਨਹੀਂ ਸੀ ਕਹਿਣੇ ਚਾਹੀਦੇ। ਨਸ਼ਾ ਹਰ ਘਰ 2 ਤੋਂ 3 ਗੁਣਾ ਵੱਧ ਗਿਆ ਪੰਜਾਬ ਦੇ ਵਿੱਚ, ਜੋ ਲੋਕੀ ਕਹਿੰਦੇ ਨੇ ਕਿ ਅਸੀਂ ਇਹਨਾਂ ਦੀ ਹੀ ਇੱਕ ਪਾਰਟੀ ਦਾ ਬੰਦਾ ਜਿਹੜਾ ਅੱਜ ਕਹਿਣ ਡਿਆ, ਕਹਿੰਦਾ ਕਿ ਜਦੋਂ ਕਿਸੇ ਮੈਂ ਹੁੰਦਾ ਨਹੀਂ ਸੀ ਨਾ ਕਿਤੇ ਅਵੇਲੇਬਲ ਤੇ ਮੈਨੂੰ ਭੇਜ ਦਿੰਦੇ ਸੀ, ਤੇ ਮੈਨੂੰ ਉਸ ਮਾਤਾ ਨੇ ਕਿਹਾ ਵੀ ਪਿੰਡ ਪੁੱਤ ਜੇ ਤੁਹਾਡੀ ਸਰਕਾਰ ਬਣੀ ਤਾਂ ਨਸ਼ਾ ਮੁਕਾ ਦੋਗੇ? ਤੇ ਕਹਿੰਦਾ ਜੀ ਹਾਂ ਮਾਤਾ ਮੁਕਾ ਦਾਂਗੇ। ਤੇ ਉਹ ਬੰਦੇ ਦੀ ਆਪਣੀ ਜ਼ਬਾਨੀ ਆ ਜੀ, ਇੱਕ ਚੰਗਾ ਟੌਪ ਦਾ ਕਲਾਕਾਰ ਬੰਦਾ ਆ ਜੀ ਉਹ, ਠੀਕ ਹੈ ਜੀ। ਔਰ ਉਹ ਬੰਦੇ ਨੇ ਕਿਹਾ, ਕਹਿੰਦਾ ਜੀ ਅੱਜ ਹੁਣ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ, ਮੈਂ ਤਾਂ ਸ਼ਰਮਿੰਦਾ ਹੀ ਹੋਇਆ ਪਿਆ।
ਨਸ਼ੇ ਦੇ ਬਾਰੇ ਤਾਂ ਮੈਂ ਇੱਕੋ ਹੀ ਕਹੂੰਗਾ ਵੀ ਇਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਹੀਂ ਆ। ਨਸ਼ੇ ਤੇ ਅੱਗੇ ਨਾਲੋਂ ਕਈ ਗੁਣਾ ਵਧਿਆ ਵਾ। ਪਿੰਡਾਂ ਦੇ ਵਿੱਚ ਨਹੀਂ ਦੇ ਹਾਲਾਤ ਵੇਖ ਲਓ, ਸਾਡੇ ਲਾਗੇ ਪਿੰਡ ਦੇ ਤਲਵੰਡੀ ਰਾਮਾ, ਸ਼ਾਹਪੁਰ ਜਾਜਨਾ, ਸਾਰੇ ਮਤਲਬ ਕਿ ਨਸ਼ੇ ਦੇ ਵਿੱਚ ਜਿਹੜੀ ਦਿਹਾੜੀ ਕਰਕੇ ਆਉਂਦੇ ਆਉਂਦੇ ਨਸ਼ਾ ਲੈਂਦੇ, ਖਾਂਦੇ ਪਏ ਰਹਿੰਦੇ। ਮੰਦਾ ਹਾਲ ਆ। ਮਾਂ ਪਿਓ ਰੋਣ ਡਿਆ ਵੀ ਬੱਚੇ ਕਮਾਈ ਉਹਨਾਂ ਦੇ ਬੱਚੇ ਵੀ ਪਾਲਣੇ ਪੈਣ ਡਏ ਆ। ਨਸ਼ੇ ਵੱਲ ਤਾਂ ਕੋਈ ਨਸ਼ਾ ਦੇ ਅੱਗੇ ਨਾਲੋਂ ਕਈ ਗੁਣਾ ਵੱਧ ਗਿਆ। ਇਹਨਾਂ ਨੇ ਅਕਾਲੀਆਂ ਨੂੰ ਬਦਨਾਮ ਕੀਤਾ ਸੀ, ਉਹਦਾ ਕਾਂਗਰਸ ਵੀ ਰਹੀ ਆ, ਇਹ ਵੀ ਰਹੇ ਆ। ਨਾ ਤਾਂ ਇਹਨਾਂ ਕੋਲ ਅਜੇ ਤੱਕ ਉਹ ਗੈਂਗ ਉਹ ਫੜਿਆ ਗਿਆ ਨਸ਼ੇ ਦਾ ਸੌਦਾਗਰ, ਗੱਲਾਂ ਮਾਰੀ ਜਾਂਦੇ। ਉਹਦਾ ਨਸ਼ਾ ਅੱਗੇ ਨਾਲੋਂ ਕਈ ਗੁਣਾ ਵਧਣ ਫੁੱਲਣ ਡਿਆ ਵਾ ਅਤੇ ਇਹ ਕਮਾਈ ਕਰਕੇ ਖਾਣ ਡਏ ਆ। ਬਾਕੀ ਜਿਹੜਾ ਇਹਨਾਂ ਦਾ ਤੁਸੀਂ ਕਹਿਣ ਡਏ ਹੋ ਵੀ ਸਹੂਲਤਾਂ ਸਹੂਲਤਾਂ ਕੀ ਦੇਣੀਆਂ, ਇਹ ਤਾਂ ਮਸਾਂ ਉਹਦੇ ਕੇਜਰੀਵਾਲ ਦੇ ਹੈਲੀਕਾਪਟਰ ਤੇਲ ਪਵਾਈ ਜਾਂਦੇ, ਉਹਨੂੰ ਘੁਮਾਈ ਜਾਣੇ, ਇਹਨਾਂ ਬੜਾ ਇਹਨਾਂ ਨੇ ਸਹੂਲਤਾਂ ਕਾਹਦੀਆਂ ਦੇਣੀਆਂ ਨੇ, ਐਵੇਂ ਵਾਧੂ ਗੱਲਾਂ ਕਰੀ ਫਿਰਦੇ।
ਵੇਖੋ ਜੀ, ਕਰਜ਼ਾ ਚੱਕ ਕੇ ਸੈਂਟਰ ਤੋਂ, ਕਰਜ਼ਾ ਚੱਕ ਕੇ ਸੈਂਟਰ ਤੋਂ ਆ ਕੇ ਤੁਸੀਂ ਬੋਰਡਾਂ ਤੇ ਲਾਉਣ ਡਏ ਹੋ। ਕੱਲ੍ਹ ਤੁਸੀਂ ਕਹਿੰਦੇ ਸੀ ਭਾਜੀ ਅਸੀਂ ਤੁਹਾਡੇ ਵਰਗੇ ਬੰਦੇ ਆ, ਆਪਾਂ 3 ਰੁਪਈਆਂ ਦਾ ਪੈਨ ਰੱਖਿਆ, 3 ਰੁਪਈਆਂ ਦਾ ਰਹੂਗਾ। ਆਪੀ ਆ ਜਾਂ 250-300 ਦੀ ਸ਼ਰਟ ਪਾਈ ਆ ਕੇਜਰੀਵਾਲ ਸਾਹਿਬ, ਇਹੋ ਹੀ ਪਾਈ ਰੱਖਾਂਗੇ। ਤੇ ਅੱਜ ਉਹਨਾਂ ਦੇ 3-3 ਲੱਖ ਦੇ, 60-60 3 ਲੱਖ ਰੁਪਏ ਦੀ ਨਾ ਟਾਇਲਟ ਦੀਆਂ ਸ਼ੀਟਾਂ ਲੱਗੀਆਂ ਨੇ, ਜਿਹੜਾ ਕਿ ਸ਼ੀਸ਼ ਮਹਿਲ ਇੱਕ ਕਾਫੀ ਤਗੜਾ ਪ੍ਰੋਗਰਾਮ ਵੀ ਚੱਲਿਆ ਜੀ, ਜਿਸ 'ਚ ਇਨਵੈਸਟੀਗੇਸ਼ਨ ਹੋਈ।
ਹੁਣ ਇਹ ਤੁਸੀਂ ਇਹ ਭਗਵੰਤ ਮਾਨ ਸਾਹਿਬ ਦਾ ਲਾ ਲਓ, ਸੀਐਮ ਪੰਜਾਬ ਨੇ, ਇਹਨਾਂ ਦੀ ਜਿਹੜੀ ਇਹਨਾਂ ਸਿਕਿਉਰਿਟੀ ਚੱਲਦੀ ਆ, ਇੰਨੀ ਅੱਜ ਤੱਕ ਕਿਸੇ ਸੀਐਮ ਦੀ ਜਿੰਨੀ ਇਹਨਾਂ ਦੀ ਸਿਕਿਉਰਿਟੀ ਚੱਲਦੀ ਆ। ਤੇ ਅਸੀਂ ਵੀ ਕੱਲ੍ਹ ਪਰਸੋਂ ਪ੍ਰੋਟੈਸਟ ਕੀਤਾ ਸੀਗਾ ਕਿ ਸਾਡਾ ਇੱਕ ਮੰਗ ਪੱਤਰ ਸੀ ਫੌਜੀਆਂ ਦਾ, ਅਸੀਂ ਫਤਿਹਗੜ੍ਹ ਦੇਣ ਗਏ, ਇਹਨਾਂ ਕੋਲ ਲੈਣ ਦਾ ਟਾਈਮ ਨਹੀਂ ਤੇ ਉਹਨਾਂ ਨੇ ਸਾਨੂੰ ਧੱਕੇ ਮਾਰ ਕੇ ਪਰੇ ਪਰੇ ਕੀਤਾ। ਤੇ ਇਹ ਕਿਸੇ ਨੂੰ ਮਿਲ ਕੇ ਹੀ ਖੁਸ਼ ਨਹੀਂ ਗਾ ਤੇ ਕਿਸੇ ਨੂੰ ਮਤਲਬ ਕਿ ਮਿਲ ਕੇ ਵੀ ਉੱਥੇ ਰੋਡ ਸ਼ੋਅ 5 ਮਿੰਟ ਦਾ ਰੋਡ ਸ਼ੋਅ ਕਰਕੇ ਨਿਕਲ ਗਏ। ਕਿਸੇ ਨੂੰ ਮਤਲਬ ਕਿ ਇੱਕ ਉਹ ਪਰੇ ਬੱਲ ਟੈਲੀਵਿਜ਼ਨ ਸੀ, ਉਹਨੇ ਬੜਾ ਬੰਦੋਬਸਤ ਕੀਤਾ ਸੀ, ਉਹ ਆਂਹਦਾ ਮੇਰੇ ਕੋਲ ਸਰੋਪਾ ਨਹੀਂ ਲੈਣ ਦਾ ਟਾਈਮ ਨਹੀਂ ਭਗਵੰਤ ਆਪਣੇ ਸੀਐਮ ਸਾਹਿਬ ਕੋਲ। ਇਹ ਤੇ ਬਸ ਐਵੇਂ ਫਾਰਮੈਲਿਟੀ ਪੂਰੀ ਕਰਨ ਡੇ, ਬਾਕੀ ਇਹਨਾਂ ਦੇ ਪੱਲੇ ਕੱਖ ਨਹੀਂ, ਐਵੇਂ ਝੂਠ ਮਾਰੀ ਜਾਂਦੇ ਕੋਈ ਰਿਜ਼ਲਟ।
ਉਦੋਂ ਵੀ ਆਪਾਂ ਹੁਣੀ ਗੱਲ ਕੀਤੀ ਜੀ ਮਾਣਯੋਗ ਕਾਹਲੋਂ ਸਾਹਿਬ ਦੇ ਨਾਲ, ਤੇ ਬੜੇ ਸਿਆਣੇ ਔਰ ਸੁਲਝੇ ਲੀਡਰ ਨੇ, ਸਾਬਕਾ ਸੈਨਿਕ ਨੇ, ਔਰ ਹਰ ਥਾਂ ਹਰ ਜਗ੍ਹਾ ਲੋੜਵੰਦ ਬੰਦੇ ਨਾਲ ਖੜ੍ਹਨ ਦੀ ਹਿੰਮਤ ਰੱਖਦੇ ਨੇ, ਔਰ ਕਿਸੇ ਵੀ ਗੱਲ ਨੂੰ ਬੇਬਾਕੀ ਨਾਲ ਕਹਿਣਾ ਇਹਨਾਂ ਦਾ ਸੁਭਾਅ। ਚਲੋ ਗੱਲ ਕੀਤੀ ਅੱਜ ਆਪਾਂ ਇਹਨਾਂ ਦੇ ਨਾਲ ਨਿੱਜੀ ਮੁੱਦਿਆਂ ਤੇ, ਭਾਜਪਾ ਤੇ ਕਾਂਗਰਸ ਤੇ ਅਕਾਲੀ ਦਲ ਤੇ। ਜੋ ਉਹਨਾਂ ਕਿਹਾ ਕਿ ਭਾਜੀ ਲੋਕੀ ਕਹਿੰਦੇ ਆ ਕਿ ਭਾਜੀ ਵੋਟਾਂ ਤੁਹਾਨੂੰ ਅਸੀਂ ਜ਼ਰੂਰ ਪਾਵਾਂਗੇ, ਪਰ ਬਾਈ ਫੇਸ ਹੋ ਕੇ ਜਾਂ ਬਾਈ ਨੰਗੇ ਹੋ ਕੇ ਨਹੀਂ ਪਾਵਾਂਗੇ, ਪਾਵਾਂਗੇ ਜ਼ਰੂਰ, ਕਿ ਆਮ ਆਦਮੀ ਪਾਰਟੀ ਤੋਂ ਸਾਨੂੰ ਇਹ ਡਰ ਲੱਗਦਾ ਜੀ। ਚਲੋ ਇਹ ਵੀ ਹੋ ਗਿਆ, ਨਾਲ ਇਹਨਾਂ ਵੀਡੀਓ ਵੀ ਸੁਣਾਤੀ ਵੀ ਜਨਾਨੀ ਨੇ ਚੁੱਕੇ ਹੋਏ ਆ ਜੀ ਝੰਡੇ ਅਕਾਲੀ ਉਹਦੇ ਆਮ ਆਦਮੀ ਦੇ, ਤੇ ਵੋਟਾਂ ਕਹਿੰਦੀ ਜੀ ਮੈਂ ਪਾਉਣੀਆਂ ਆ ਅਕਾਲੀ ਦਲ ਨੂੰ। ਤੇ ਅਸੀਂ ਤਾਂ ਹੁਣ ਇਹੋ ਹੀ ਜੋ ਇਹਨਾਂ ਨੇ ਕਿਹਾ ਕਿ ਸੈਂਟਰ 'ਚ ਜਾਂਦੇ ਆ ਤੇ ਤੁਹਾਡੀਆਂ ਮੁਸ਼ਕਲਾਂ ਸੁਣਾਂਗੇ ਤੇ ਮੁਸ਼ਕਲਾਂ ਹੱਲ ਵੀ ਕਰਾਵਾਂਗੇ। ਤੇ ਜਿਹੜੇ ਚਲੋ ਇਹ ਜਾਂਦੇ ਨੇ, ਜੇ ਕੋਈ ਮਸਲੇ ਨਿਕਲਦੇ ਨੇ ਪੰਜਾਬ ਦੇ ਜਾਂ ਕੁਝ ਲੋਕਲ ਮਸਲੇ ਜਿਹੜੇ ਇਹਨਾਂ ਨੂੰ ਆਪਾਂ ਦੱਸ ਚੁੱਕੇ ਹਾਂ ਆਫ the camera, ਉਹ ਜੇ ਹੱਲ ਹੋਣਗੇ ਵੈਲ ਐਂਡ ਗੁੱਡ, ਨਹੀਂ ਤਾਂ ਕਾਹਲੋਂ ਸਾਹਿਬ ਦਾ ਕੋਈ ਘਰ ਹੱਟ ਸਾਡੇ ਤੋਂ ਦੂਰ ਨਹੀਂਗਾ, ਸਾਡੇ ਵੱਡੇ ਨੇ, ਦੁਬਾਰਾ ਪਹੁੰਚ ਕਰ ਲਾਂਗੇ ਕਿ ਕਾਹਲੋਂ ਸਾਹਿਬ ਉਦੋਂ ਤੁਸੀਂ ਸਾਨੂੰ ਭਰੋਸਾ ਦੇ ਕੇ ਤੋਰਿਆ ਸੀ, ਹੁਣ ਦੱਸੋ ਕੀ ਕਹਿੰਦੇ ਹੋ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਮਾਣਯੋਗ ਕਾਹਲੋਂ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ, ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਤੁਹਾਡਾ ਛੋਟਾ ਵੀਰ ਜੀ ਪੱਤਰਕਾਰ ਹੀਰਾ ਸਿੰਘ ਤਲਵੰਡੀ।